ਇੱਥੇ ਬੰਦਾ ਹੀ ਬੰਦੇ ਦੀ ਰਤ ਪੀਂਦਾ ਤੇ ਖਾਂਦਾ ਏ ਬੰਦੇ ਤੋਂ ਖਾਰ ਬੰਦਾ। ਇੱਥੇ ਬੰਦਾ ਹੀ ਬੰਦੇ ਦੀ ਰਤ ਪੀਂਦਾ ਤੇ ਖਾਂਦਾ ਏ ਬੰਦੇ ਤੋਂ ਖਾਰ ਬੰਦਾ। ਅਕਲ ਦੀ ਥਾਂ ਤੇ ਜ਼ਹਿਰ ਤਬਦੀਲ ਹੋਇਆ, ਅਕਲ ਦੀ ਥਾਂ ਤੇ ਜ਼ਹਿਰ ਤਬਦੀਲ ਹੋਇਆ, ਨਹੀਂ ਕਰਦਾ ਕਿਸੇ ਨੂੰ ਪਿਆਰ ਬੰਦਾ। ਇੱਥੇ ਬੰਦਾ ਹੀ ਬੰਦੇ ਦੀ ਰਤ ਪੀਂਦਾ ਤੇ ਖਾਂਦਾ ਏ ਬੰਦੇ ਤੋਂ ਖਾਰ ਬੰਦਾ। ਮੂੰਹ ਤੇ ਹਾਸਾ ਤੇ ਢਿੱਡ ਵਿੱਚ ਲੈ ਨਫ਼ਰਤ, ਮੂੰਹ ਤੇ ਹਾਸਾ ਤੇ ਢਿੱਡ ਵਿੱਚ ਲੈ ਨਫ਼ਰਤ, ਗੁੱਝੀ ਮਾਰਦਾ ਹੈ ਬੰਦੇ ਨੂੰ ਮਾਰ ਬੰਦਾ। ਇੱਥੇ ਬੰਦਾ ਹੀ ਬੰਦੇ ਦੀ ਰਤ ਪੀਂਦਾ ਤੇ ਖਾਂਦਾ ਏ ਬੰਦੇ ਤੋਂ ਖਾਰ ਬੰਦਾ। ਭਰਾ ਭਰਾ ਦੀ ਪਿੱਠ ਵਿੱਚ ਮਾਰੇ ਖੰਜਰ, ਭਰਾ ਭਰਾ ਦੀ ਪਿੱਠ ਵਿੱਚ ਮਾਰੇ ਖੰਜਰ, ਹੋਰ ਕੀ ਕਿਸੇ ਤੇ ਕਰੂ ਇਤਬਾਰ ਬੰਦਾ। ਇੱਥੇ ਬੰਦਾ ਹੀ ਬੰਦੇ ਦੀ ਰਤ ਪੀਂਦਾ ਤੇ ਖਾਂਦਾ ਏ ਬੰਦੇ ਤੋਂ ਖਾਰ ਬੰਦਾ। ਹੱਥ ਕਿਸੇ ਦਾ ਫੜਨਾ ਦੂਰ ਦੀ ਗੱਲ, ਹੱਥ ਕਿਸੇ ਦਾ ਫੜਨਾ ਦੂਰ ਦੀ ਗੱਲ, ਬੇੜੀ ਡੋਬਦਾ ਹੈ ਅੱਧ ਵਿਚਕਾਰ ਬੰਦਾ। ਇੱਥੇ ਬੰਦਾ ਹੀ ਬੰਦੇ ਦੀ ਰਤ ਪੀਂਦਾ ਤੇ ਖਾਂਦਾ ਏ ਬੰਦੇ ਤੋਂ ਖਾਰ ਬੰਦਾ। ਇੱਥੇ ਬੰਦਾ ਹੀ ਬੰਦੇ ਦੀ ਰਤ ਪੀਂਦਾ ਤੇ ਖਾਂਦਾ ਏ ਬੰਦੇ ਤੋਂ ਖਾਰ ਬੰਦਾ।